ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ Ludhiana ਤੋਂ ਦਿਖਾ ਰਿਹਾ, ਜਿੱਥੇ ਕਿ ਸਵੇਰੇ ਕਾਫੀ ਗਰਮੀ ਅਤੇ ਚਿਪ-ਚਿਪ ਦੀ ਜਿਹੜੀ ਕੀ ਹੈ ਗਰਮੀ ਲੋਕਾਂ ਨੂੰ ਸਹਿਣੀ ਪੈ ਰਹੀ ਸੀਗੀ ਤੇ ਕਾਫੀ ਇੱਥੇ ਗਰਮ ਹਵਾਵਾਂ ਚੱਲ ਰਹੀਆਂ ਸੀਗੀਆਂ ਤੇ ਪਰ ਹੁਣ ਦੁਪਹਿਰ ਤੋਂ ਬਾਅਦ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ ਹੋਇਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮੌਸਮ ਦੇ ਵਿੱਚ ਇੱਕਦਮ ਕਰਵਟ ਆਈ ਹੈ। ਬੱਦਲ ਜਿਹੜੀ ਕੀ ਹੈ ਛਾਏ ਹੋਏ ਨੇ, ਕਾਲੇ ਬੱਦਲ ਛਾਏ ਹੋਏ ਨੇ। ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਬਿਨਾਂ ਪੰਖੇ ਤੋਂ, ਬਿਨਾਂ ਕੂਲਰ ਤੋਂ, ਬਿਨਾਂ ਏਸੀ ਤੋਂ ਬਿਲਕੁਲ ਵੀ ਖੜਿਆ ਜਿਹੜਾ ਨਹੀਂ ਜਾ ਰਿਹਾ ਸੀਗਾ ਤੇ ਹੁਣ ਕਿਤੇ ਨਾ ਕਿਤੇ ਰਾਹਤ ਮਿਲੀ ਹੈ ਤੇ ਕਣੀਆਂ ਵੀ ਜਿਹੜੀ ਕੀ ਹੈ ਥੋੜ੍ਹੀ ਥੋੜ੍ਹੀਆਂ ਸਟਾਰਟ ਹੁੰਦੀਆਂ ਨਜ਼ਰ ਆ ਰਹੀਆਂ ਨੇ। ਕਿੰਨੀ ਕੁ ਰਾਹਤ ਮਿਲ ਰਹੀ ਹੈ ਮੌਸਮ ਤੋਂ?
ਵਧੀਆ ਜੀ।
ਵਧੀਆ ਲੱਗ ਰਿਹਾ।
ਹਾਂਜੀ।
ਹਾਂਜੀ, ਮੀਂਹ ਤਾਂ ਪੈਣਾ ਚਾਹੀਦਾ ਜੀ, ਬਹੁਤ ਗਰਮੀ ਪੈ ਰਹੀ ਹੈ। ਹਾਂਜੀ।
ਹਾਲਾਤ ਸੀ ਪਹਿਲੇ?
ਬਹੁਤ ਬੁਰੇ ਹਾਲ ਸੀ। ਹਾਂ, ਚੱਕਰ ਵਾਲਾ ਕੰਮ ਸੀ। ਹਾਂਜੀ, ਹੁਣ ਤਾਂ ਚਲੋ ਮੈਂ ਕਹਿੰਦਾ ਪਰਮਾਤਮਾ ਮੀਂਹ ਪਾਵੇ, ਹੈਂ, ਥੋੜੀ ਰਾਹਤ ਪਵੇ ਸਾਰਿਆਂ ਨੂੰ।
ਪੰਜਾਬ ਦੇ Ludhiana ਦੇ ਵਿੱਚ ਮੌਸਮ ਨੇ ਬਦਲਿਆ ਆਪਣਾ ਮਿਜ਼ਾਜ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ Ludhiana ਤੋਂ ਦਿਖਾ ਰਿਹਾ, ਜਿੱਥੇ ਕਿ ਸਵੇਰੇ ਕਾਫੀ ਗਰਮੀ ਅਤੇ ਚਿਪ-ਚਿਪ ਦੀ ਜਿਹੜੀ ਕੀ ਹੈ ਗਰਮੀ ਲੋਕਾਂ ਨੂੰ ਸਹਿਣੀ ਪੈ ਰਹੀ ਸੀਗੀ ਤੇ ਕਾਫੀ ਇੱਥੇ ਗਰਮ ਹਵਾਵਾਂ ਚੱਲ ਰਹੀਆਂ ਸੀਗੀਆਂ ਤੇ ਪਰ ਹੁਣ ਦੁਪਹਿਰ ਤੋਂ ਬਾਅਦ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ ਹੋਇਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮੌਸਮ ਦੇ ਵਿੱਚ ਇੱਕਦਮ ਕਰਵਟ ਆਈ ਹੈ। ਬੱਦਲ ਜਿਹੜੀ ਕੀ ਹੈ ਛਾਏ ਹੋਏ ਨੇ, ਕਾਲੇ ਬੱਦਲ ਛਾਏ ਹੋਏ ਨੇ ਤੇ ਕੁਛ ਹੀ ਦੇਰ ਦੇ ਵਿੱਚ ਮੀਂਹ ਦਾ ਅਨੁਮਾਨ ਜਿਹੜਾ ਕੀ ਹੈ ਨਜ਼ਰ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਫਿਲਹਾਲ ਦੀ ਘੜੀ Ludhiana ਵਾਸੀਆਂ ਨੂੰ ਖੁਸ਼ਖਬਰੀ ਮਿਲੀ ਹੈ ਕਿ ਮੌਸਮ ਇੱਥੇ ਠੀਕ ਹੋਵੇਗਾ, ਗਰਮੀ ਤੋਂ ਰਾਹਤ ਮਿਲੇਗੀ, ਕਿਉਂਕਿ ਗਰਮੀ ਤੋਂ ਕਾਫੀ ਲੋਕ ਪਰੇਸ਼ਾਨ ਸੀਗੇ, ਕਾਫੀ ਦਿੱਕਤ ਸੀਗੀ। ਗਰਮੀ ਦੇ ਵਿੱਚ ਲੋਕਾਂ ਨੂੰ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ, ਕਾਫੀ ਲੋਕ ਗਰਮੀ ਤੋਂ ਜੂਝ ਰਹੇ ਸਨ ਤੇ ਹੁਣ ਜਿਹੜੇ ਕਿ ਟੈਂਪਰੇਚਰ ਵੀ ਤੁਹਾਨੂੰ ਦੱਸ ਦਈਏ ਕਿ 32 ਸੈਲਸੀਅਸ ਟੈਂਪਰੇਚਰ ਜਿਹੜੇ ਕਿ ਦੱਸਿਆ ਜਾ ਰਿਹਾ ਵਾ ਤੇ ਬਾਰਿਸ਼ ਦੇ ਅਨੁਸਾਰ ਜਿਹੜੇ ਕੀ ਹੈ ਲਗਾਤਾਰ ਦਿਖਾਈ ਦਿੰਦੇ ਹੋਏ ਨਜ਼ਰ ਆ ਰਹੇ ਨੇ। ਥੋੜੀ ਦੇਰ ਦੇ ਵਿੱਚ ਜੇ ਬਰਸਾਤ ਪਵੇਗੀ ਤੇ ਮੌਸਮ, ਸ਼ਹਿਰ ਦੇ ਵਿੱਚ ਮੌਸਮ ਜਾਏਗੀ ਹੈ ਕਾਫੀ ਠੰਡਾ ਹੁੰਦਾ ਹੋਇਆ ਨਜ਼ਰ ਆਵੇਗਾ। ਦੇਖ ਸਕਦੇ ਹੋ ਕਿ ਲੋਕ ਬਿੰਦਾਸ ਹੋ ਕੇ ਹੁਣ ਘਰੋਂ ਦੀ ਬਾਹਰ ਨਿਕਲ ਰਹੇ ਨੇ, ਕਿਉਂਕਿ ਪਹਿਲਾਂ ਜਿਹੜੇ ਕੀ ਹੈ ਕਾਫੀ ਗਰਮੀ ਲੱਗ ਰਹੀ ਸੀਗੀ, ਕਾਫੀ ਗਰਮੀ ਦੇ ਵਿੱਚ ਲੋਕ ਘੁੰਮ ਰਹੇ ਸੀਗੇ ਤੇ ਕਾਫੀ ਦਿੱਕਤ ਪਰੇਸ਼ਾਨੀਆਂ ਲੋਕਾਂ ਨੂੰ ਸਾਹਮਣਾ ਵੀ ਜਿਹੜੇ ਕੀ ਹੈ ਕਰਨਾ ਪੈ ਰਿਹਾ ਸੀਗਾ। ਇੱਕ ਭਾਈ ਸਾਹਿਬ ਨੇ। ਭਾਈ ਸਾਹਿਬ, ਕਿਸ ਤਰ੍ਹਾਂ ਦੇ ਰਹੇ ਹੋ, ਗਰਮੀ ਤੋਂ ਰਾਹਤ ਮਿਲੀ ਹੈ?
थोड़ा बहुत ही राहत मिली है सर।
और बहुत राहत मिली है।
हवा, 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 बस, बस।
हवा कैसी चल रही है अब?
बहुत थोड़ी सी ठंडी हैगी।
ठंडी चल रही है।
हाँ जी।
तो पैसे अगर बात की जाए, अगर पहले की कैसी गर्मी थी?
बहुत ज़्यादा गर्मी, चिपचिपी सर, घमौरी वाली गर्मी, बहुत ज़्यादा।
अच्छा, तो कितनी परेशानी का सामना करना पड़ रहा था?
बहुत ज़्यादा सर, खड़ा नहीं जा रहा था बिना एसी, बिना कूलर के।
बिना कूलर के। पंखा अगर लगाया जाए तो पंखा ਕੋਈ ਹਵਾ ਨਹੀਂ ਆ ਰਹੀ।
कोई मतलब नहीं उसका तो।
ਠੀਕ ਹੈ। ਬਿਲਕੁਲ, ਲੋਕਾਂ ਨੂੰ ਵੀ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ ਤੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਬਿਨਾਂ ਪੰਖੇ ਤੋਂ, ਬਿਨਾਂ ਕੂਲਰ ਤੋਂ, ਬਿਨਾਂ ਏਸੀ ਤੋਂ ਬਿਲਕੁਲ ਵੀ ਖੜਿਆ ਜਿਹੜਾ ਨਹੀਂ ਜਾ ਰਿਹਾ ਸੀਗਾ ਤੇ ਹੁਣ ਕਿਤੇ ਨਾ ਕਿਤੇ ਰਾਹਤ ਮਿਲੀ ਹੈ ਤੇ ਕਣੀਆਂ ਵੀ ਜਿਹੜੀ ਕੀ ਹੈ ਥੋੜ੍ਹੀ ਥੋੜ੍ਹੀਆਂ ਸਟਾਰਟ ਹੁੰਦੀਆਂ ਨਜ਼ਰ ਆ ਰਹੀਆਂ ਨੇ। ਇਹ ਤਸਵੀਰਾਂ ਤੁਹਾਨੂੰ ਲੁਧਿਆਣੇ ਸ਼ਹਿਰ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਮੀਂਹ ਜਿਹੜਾ ਕੀ ਆ ਆਣਾ ਹੁਣ ਸ਼ੁਰੂ ਹੋ ਗਿਆ ਹੋਇਆ ਵਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਲੋਕਾਂ ਨੂੰ ਰਾਹਤ ਮਿਲੀ ਹੈ ਗਰਮੀ ਤੋਂ ਤੇ ਕਾਫੀ ਲੋਕ ਕਹਿ ਰਹੇ ਸੀਗੇ ਕਿ ਅਸੀਂ ਬਿਮਾਰ ਹੁੰਦੇ ਵੀ ਨਜ਼ਰ ਆ ਰਹੇ ਸੀਗੇ, ਕਿਉਂਕਿ ਗਰਮੀ ਹੈ, ਗਰਮੀ ਦੇ ਵਿੱਚ ਲੋਕ ਕਾਫੀ ਜ਼ਿਆਦਾ ਬਿਮਾਰ ਵੀ ਹੁੰਦੇ ਨੇ, ਕਾਫੀ ਜ਼ਿਆਦਾ ਅਟੈਕਸ ਦੇ ਜਿਹੜੇ ਕਿ ਰਿਸਕ ਵੀ ਹੁੰਦੇ ਨੇ, ਕਾਫੀ ਗਰਮੀ ਦੇ ਵਿੱਚ ਬੇਹੋਸ਼ ਹੋਣ ਦੇ ਵੀ ਜਿਹੜੇ ਕਿ ਚਾਂਸਸ ਵੱਧੇ ਹੁੰਦੇ ਨਜ਼ਰ ਆਉਂਦੇ ਨੇ। ਇਸ ਦੇ ਦੌਰਾਨ ਵੀ ਡਾਕਟਰਾਂ ਦੇ ਵੱਲੋਂ ਸਲਾਹ ਵੀ ਦਿੱਤੀ ਗਈ ਸੀਗੀ ਕਿ ਇੱਥੇ ਜਿਹੜਾ ਆਪਣਾ ਪਾਣੀ ਜ਼ਿਆਦਾ ਜ਼ਿਆਦਾ ਪੀਣ, ਗਲੂਕੋਸ ਜ਼ਿਆਦਾ ਲੈਣ। ਤੇ ਹੁਣ ਗਰਮੀ ਦੇ ਵਿੱਚ ਇਹ ਗਰਮੀ ਦੇ ਵਿੱਚ ਲਗਾਤਾਰ ਇਹ ਕਰਵਟ ਲਿੱਤੀ ਹੈ ਮੌਸਮ ਨੇ। ਮੌਸਮ ਦੇ ਵੱਲੋਂ ਅੱਜ ਲੋਕ Ludhiana ਵਾਸੀਆਂ ਨੂੰ ਤੋਹਫਾ ਦਿੱਤਾ ਗਿਆ ਵਾ ਕਿ ਬਾਰਿਸ਼ ਦਿੱਤੀ ਗਈ ਹੈ। ਬਾਰਿਸ਼ ਦੇ ਦੌਰਾਨ ਹੁਣ ਮੌਸਮ ਦੇ ਵਿੱਚ ਤਬਦੀਲੀ ਆਈ ਹੈ। ਤਬਦੀਲੀ ਦੌਰਾਨ ਤੁਸੀਂ ਆਪਣੀ ਫੋਨ ਸਕਰੀਨ ਤੇ ਦੇਖ ਪਾ ਰਹੇ ਹੋ ਸਾਡੇ ਚੈਨਲ ਮਾਧਿਅਮ ਰਾਹੀਂ ਕਿ ਕਿਸ ਤਰ੍ਹਾਂ ਰਾਹਤ ਮਿਲਦੀ ਹੈ। ਕਿੰਨੀ ਕੁ ਰਾਹਤ ਮਿਲ ਰਹੀ ਹੈ ਮੌਸਮ ਤੋਂ?
ਹਾਂਜੀ, ਵਧੀਆ ਜੀ।
ਵਧੀਆ ਜੀ।
ਵਧੀਆ ਲੱਗ ਰਿਹਾ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਮੀਂਹ ਤਾਂ ਪੈਣਾ ਚਾਹੀਦਾ ਜੀ, ਬਹੁਤ ਗਰਮੀ ਪੈ ਰਹੀ ਹੈ।
ਅੱਛਾ, ਕਿਸ ਤਰ੍ਹਾਂ ਹਾਲਾਤ ਸੀ ਪਹਿਲੇ?
ਹਾਂਜੀ, ਬਹੁਤ ਬੁਰੇ ਹਾਲ ਸੀ। ਹਾਂ, ਚੱਕਰ ਵਾਲਾ ਕੰਮ ਸੀ।
ਬਹੁਤ ਬੁਰੇ ਹਾਲਾਤ। ਅੱਛਾ,
ਹਾਂਜੀ, ਹੁਣ ਤਾਂ ਚਲੋ ਮੈਂ ਕਹਿੰਦਾ ਪਰਮਾਤਮਾ ਮੀਂਹ ਪਾਵੇ, ਹੈਂ, ਥੋੜ੍ਹੀ ਰਾਹਤ ਪਵੇ ਸਾਰਿਆਂ ਨੂੰ।
ਠੀਕ ਹੈ, ਬਿਲਕੁਲ ਰਾਹਤ ਮੰਗ ਰਹੇ ਨੇ ਲੋਕ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਇੱਕੋਦਮ ਮੀਂਹ ਜਿਹੜਾ ਕੀ ਹੈ ਕਾਫੀ ਤੇਜ਼ ਹੁੰਦਾ ਵੀ ਨਜ਼ਰ ਆ ਰਿਹਾ ਵਾ। ਤੁਹਾਡੇ ਸ਼ਹਿਰ ਦੇ ਵਿੱਚ ਕੀ ਹਾਲਾਤ ਨੇ, ਤੁਹਾਡੇ ਸ਼ਹਿਰ ਵਿੱਚ ਕਿਸ ਤਰ੍ਹਾਂ ਦੀ ਗਰਮੀ ਹੈ, ਕਿਸ ਤਰ੍ਹਾਂ ਦੇ ਮੌਸਮ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸ਼ੇਅਰ ਕਰਿਓ। ਜੁੜਿਓ Ludhiana Live ਦੇ ਨਾਲ। ਦੀਪਕ ਕੁਮਾਰ ਯੁੰਬਰ ਰਿਪੋਰਟ, ਧੰਨਵਾਦ।